ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ ਹੈ ਪੰਜਾਬ ਦੇ ਵਿੱਚ। ਦੱਸ ਦਈਏ, ਤੇਜ਼ ਰਫ਼ਤਾਰ ਬੱਸ ਜਿਸ ਨੇ ਦੋ ਕਾਰਾਂ ਨੂੰ ਟੱਕਰ ਮਾਰ ਦਿੱਤੀ ਔਰ ਇਸ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਤਸਵੀਰਾਂ ਇਸ ਵਕਤ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਦੇਖ ਸਕਦੇ ਹੋ ਕਿ ਇਸ ਹਾਦਸੇ ਤੋਂ ਬਾਅਦ ਜੋ ਇੱਕ ਕਾਰ ਹੈ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਇੰਜ ਕਹਿ ਸਕਦੇ ਹਾਂ ਕਿ ਇੱਕ ਕਾਰ ਖਤਮ ਹੋ ਗਈ ਹੈ, ਇੱਕ ਗੱਡੀ ਬੁਰੇ ਤਰੀਕੇ ਖਤਮ ਹੋ ਗਈ ਹੈ। ਦੱਸ ਦਈਏ ਕਿ ਤੇਜ਼ ਰਫ਼ਤਾਰ ਬੱਸ ਸੀ ਜਿਸ ਨੇ ਦੋ ਗੱਡੀਆਂ ਨੂੰ ਟੱਕਰ ਮਾਰ ਦਿੱਤੀ ਹੈ। ਇਹ ਹਾਦਸਾ ਕਿੱਥੇ ਹੋਇਆ ਹੈ, ਇਹ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਮੋਗਾ ਦੇ ਵਿੱਚ ਇਹ ਹਾਦਸਾ ਹੋਇਆ। ਦਰਅਸਲ ਮੋਗਾ ਦੇ ਕਸਬਾ ਪੰਜਗਰਾਈ ਖੁਰਦ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਜੋ ਲੋਕ ਸਵਾਰ ਸੀ ਉਹ ਬੇਹੱਦ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਕੋਟਕਪੂਰਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ, ਜੋ ਜਾਣਕਾਰੀ ਮਿਲੀ ਹੈ ਹੁਣ ਤੱਕ ਉਸ ਦੇ ਮੁਤਾਬਕ ਰੋਡਵੇਜ਼ ਦੀ ਬੱਸ ਸੀ ਜੋ ਕਿ ਕੋਟਕਪੂਰਾ ਤੋਂ ਚੱਲ ਕੇ ਮੋਗਾ ਵੱਲ ਜਾ ਰਹੀ ਸੀ ਤੇ ਦੋਨੋਂ ਕਾਰਾਂ ਜੋ ਸੀ ਉਹ ਮੋਗੇ ਤੋਂ ਕੋਟਕਪੂਰਾ ਵੱਲ ਜਾ ਰਹੀਆਂ ਸੀ। ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਹੋ ਗਿਆ। ਬੱਸ ਦੀ ਤੇ ਦੋਹਾਂ ਕਾਰਾਂ ਦੀ ਆਮੋ ਸਾਹਮਣੇ ਟੱਕਰ ਹੋਈ ਹੈ। ਹੁਣ ਕਿਸ ਤਰੀਕੇ ਇਹ ਟੱਕਰ ਹੋਈ ਹੈ, ਇਸ ਦੇ ਬਾਰੇ ਫਿਲਹਾਲ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਦੱਸ ਦਈਏ ਕਿ ਆਮੋ ਸਾਹਮਣੇ ਇਹ ਟੱਕਰ ਹੋਈ ਹੈ ਤੇ ਪੰਜਾਬ ਰੋਡਵੇਜ਼ ਦੀ ਬੱਸ ਸੀ ਤੇ ਗੱਡੀਆਂ ਸੀ, ਗੱਡੀਆਂ ਦੇ ਵਿੱਚ ਲੋਕ ਸਵਾਰ ਹੋ ਕੇ ਜਾ ਰਹੇ ਸੀ ਔਰ ਕਾਰ ਸਵਾਰਾਂ ਨੂੰ ਬੁਰੇ ਤਰੀਕੇ ਸੱਟਾਂ ਲੱਗੀਆਂ ਨੇ। ਹੁਣ ਤੱਕ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ, ਜੋ ਕਿ ਫਿਲਹਾਲ ਗਨੀਮਤ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਇਸ ਹਾਦਸੇ ਦੇ ਵਿੱਚ। ਪਰ ਜਿਸ ਤਰੀਕੇ ਤਸਵੀਰਾਂ ਸਾਹਮਣੇ ਆਈਆਂ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੇ ਭਿਆਨਕ ਤਰੀਕੇ ਦੇ ਨਾਲ ਇਹ ਟੱਕਰ ਹੋਈ ਹੈ, ਕਿਉਂਕਿ ਗੱਡੀ ਤੁਸੀਂ ਦੇਖ ਸਕਦੇ ਹੋ, ਗੱਡੀ ਦਾ ਸਭ ਕੁਝ ਖਤਮ ਹੋ ਗਿਆ ਹੈ। ਬੁਰੇ ਤਰੀਕੇ ਇਹ ਗੱਡੀ ਨੁਕਸਾਨੀ ਗਈ ਹੈ, ਗੱਡੀ ਦਾ ਕੱਖ ਵੀ ਨਹੀਂ ਰਿਹਾ। ਕੀ ਹਾਲਾਤ ਇਸ ਗੱਡੀ ਦੇ ਵਿੱਚ ਬੈਠੇ ਲੋਕਾਂ ਦੇ ਹੋਏ ਹੋਣੇ? ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਜ਼ਾਹਿਰ ਜਿਹੀ ਗੱਲ ਹੈ, ਜਿਸ ਤਰੀਕੇ ਇਹ ਹਾਦਸਾ ਹੋਇਆ, ਜਿਸ ਤਰੀਕੇ ਇਹ ਟੱਕਰ ਵੱਜੀ ਹੈ ਬੱਸ ਤੋਂ, ਬੁਰੇ ਤਰੀਕੇ ਦੇ ਨਾਲ ਸੱਟਾਂ ਗੱਡੀ ਦੇ ਵਿੱਚ ਬੈਠੇ ਲੋਕਾਂ ਨੂੰ ਲੱਗੀਆਂ ਹੋਣੀਆਂ। ਫਿਲਹਾਲ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਪੁਲਿਸ ਨੇ ਤੇ ਅਗਲੀ ਕਾਰਵਾਈ ਜੋ ਹੈ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਦੱਸ ਦਈਏ ਕਿ ਜੋ ਬੱਸ ਹੈ ਪੰਜਾਬ ਰੋਡਵੇਜ਼ ਦੀ, ਉਹ ਕੋਟਕਪੂਰਾ ਤੋਂ ਮੋਗਾ ਵੱਲ ਜਾ ਰਹੀ ਸੀ ਤੇ ਦੋਵੇਂ ਕਾਰਾਂ ਜੋ ਸੀਗੀਆਂ ਉਹ ਮੋਗੇ ਤੋਂ ਕੋਟਕਪੂਰਾ ਵੱਲ ਆ ਰਹੀਆਂ ਸੀਗੀਆਂ ਤੇ ਮੋਗਾ ਦੇ ਕਸਬਾ ਪੰਜਗਰਾਈ ਖੁਰਦ ਦੇ ਵਿੱਚ ਹੀ ਇਹ ਹਾਦਸਾ ਵਾਪਰ ਗਿਆ। ਇੱਕ ਵਾਰ ਤਸਵੀਰਾਂ ਤੁਸੀਂ ਦੇਖੋ ਇਸ ਹਾਦਸੇ ਦੀਆਂ ਜੋ ਸਾਹਮਣੇ ਆਈਆਂ ਨੇ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ ਹੈ ਪੰਜਾਬ ਦੇ ਵਿੱਚ। ਦੱਸ ਦਈਏ, ਤੇਜ਼ ਰਫ਼ਤਾਰ ਬੱਸ ਜਿਸ ਨੇ ਦੋ ਕਾਰਾਂ ਨੂੰ ਟੱਕਰ ਮਾਰ ਦਿੱਤੀ ਔਰ ਇਸ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਤਸਵੀਰਾਂ ਇਸ ਵਕਤ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਦੇਖ ਸਕਦੇ ਹੋ ਕਿ ਇਸ ਹਾਦਸੇ ਤੋਂ ਬਾਅਦ ਜੋ ਇੱਕ ਕਾਰ ਹੈ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਇੰਜ ਕਹਿ ਸਕਦੇ ਹਾਂ ਕਿ ਇੱਕ ਕਾਰ ਖਤਮ ਹੋ ਗਈ ਹੈ, ਇੱਕ ਗੱਡੀ ਬੁਰੇ ਤਰੀਕੇ ਖਤਮ ਹੋ ਗਈ ਹੈ। ਦੱਸ ਦਈਏ ਕਿ ਤੇਜ਼ ਰਫ਼ਤਾਰ ਬੱਸ ਸੀ ਜਿਸ ਨੇ ਦੋ ਗੱਡੀਆਂ ਨੂੰ ਟੱਕਰ ਮਾਰ ਦਿੱਤੀ ਹੈ। ਇਹ ਹਾਦਸਾ ਕਿੱਥੇ ਹੋਇਆ ਹੈ, ਇਹ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਮੋਗਾ ਦੇ ਵਿੱਚ ਇਹ ਹਾਦਸਾ ਹੋਇਆ। ਦਰਅਸਲ ਮੋਗਾ ਦੇ ਕਸਬਾ ਪੰਜਗਰਾਈ ਖੁਰਦ ਦੇ ਵਿੱਚ ਇਹ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਜੋ ਲੋਕ ਸਵਾਰ ਸੀ ਉਹ ਬੇਹੱਦ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਕੋਟਕਪੂਰਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ, ਜੋ ਜਾਣਕਾਰੀ ਮਿਲੀ ਹੈ ਹੁਣ ਤੱਕ ਉਸ ਦੇ ਮੁਤਾਬਕ ਰੋਡਵੇਜ਼ ਦੀ ਬੱਸ ਸੀ ਜੋ ਕਿ ਕੋਟਕਪੂਰਾ ਤੋਂ ਚੱਲ ਕੇ ਮੋਗਾ ਵੱਲ ਜਾ ਰਹੀ ਸੀ ਤੇ ਦੋਨੋਂ ਕਾਰਾਂ ਜੋ ਸੀ ਉਹ ਮੋਗੇ ਤੋਂ ਕੋਟਕਪੂਰਾ ਵੱਲ ਜਾ ਰਹੀਆਂ ਸੀ। ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਹੋ ਗਿਆ। ਬੱਸ ਦੀ ਤੇ ਦੋਹਾਂ ਕਾਰਾਂ ਦੀ ਆਮੋ ਸਾਹਮਣੇ ਟੱਕਰ ਹੋਈ ਹੈ। ਹੁਣ ਕਿਸ ਤਰੀਕੇ ਇਹ ਟੱਕਰ ਹੋਈ ਹੈ, ਇਸ ਦੇ ਬਾਰੇ ਫਿਲਹਾਲ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਦੱਸ ਦਈਏ ਕਿ ਆਮੋ ਸਾਹਮਣੇ ਇਹ ਟੱਕਰ ਹੋਈ ਹੈ ਤੇ ਪੰਜਾਬ ਰੋਡਵੇਜ਼ ਦੀ ਬੱਸ ਸੀ ਤੇ ਗੱਡੀਆਂ ਸੀ, ਗੱਡੀਆਂ ਦੇ ਵਿੱਚ ਲੋਕ ਸਵਾਰ ਹੋ ਕੇ ਜਾ ਰਹੇ ਸੀ ਔਰ ਕਾਰ ਸਵਾਰਾਂ ਨੂੰ ਬੁਰੇ ਤਰੀਕੇ ਸੱਟਾਂ ਲੱਗੀਆਂ ਨੇ। ਹੁਣ ਤੱਕ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ, ਜੋ ਕਿ ਫਿਲਹਾਲ ਗਨੀਮਤ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਇਸ ਹਾਦਸੇ ਦੇ ਵਿੱਚ। ਪਰ ਜਿਸ ਤਰੀਕੇ ਤਸਵੀਰਾਂ ਸਾਹਮਣੇ ਆਈਆਂ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੇ ਭਿਆਨਕ ਤਰੀਕੇ ਦੇ ਨਾਲ ਇਹ ਟੱਕਰ ਹੋਈ ਹੈ, ਕਿਉਂਕਿ ਗੱਡੀ ਤੁਸੀਂ ਦੇਖ ਸਕਦੇ ਹੋ, ਗੱਡੀ ਦਾ ਸਭ ਕੁਝ ਖਤਮ ਹੋ ਗਿਆ ਹੈ। ਬੁਰੇ ਤਰੀਕੇ ਇਹ ਗੱਡੀ ਨੁਕਸਾਨੀ ਗਈ ਹੈ, ਗੱਡੀ ਦਾ ਕੱਖ ਵੀ ਨਹੀਂ ਰਿਹਾ। ਕੀ ਹਾਲਾਤ ਇਸ ਗੱਡੀ ਦੇ ਵਿੱਚ ਬੈਠੇ ਲੋਕਾਂ ਦੇ ਹੋਏ ਹੋਣੇ? ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਜ਼ਾਹਿਰ ਜਿਹੀ ਗੱਲ ਹੈ, ਜਿਸ ਤਰੀਕੇ ਇਹ ਹਾਦਸਾ ਹੋਇਆ, ਜਿਸ ਤਰੀਕੇ ਇਹ ਟੱਕਰ ਵੱਜੀ ਹੈ ਬੱਸ ਤੋਂ, ਬੁਰੇ ਤਰੀਕੇ ਦੇ ਨਾਲ ਸੱਟਾਂ ਗੱਡੀ ਦੇ ਵਿੱਚ ਬੈਠੇ ਲੋਕਾਂ ਨੂੰ ਲੱਗੀਆਂ ਹੋਣੀਆਂ। ਫਿਲਹਾਲ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਪੁਲਿਸ ਨੇ ਤੇ ਅਗਲੀ ਕਾਰਵਾਈ ਜੋ ਹੈ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਦੱਸ ਦਈਏ ਕਿ ਜੋ ਬੱਸ ਹੈ ਪੰਜਾਬ ਰੋਡਵੇਜ਼ ਦੀ, ਉਹ ਕੋਟਕਪੂਰਾ ਤੋਂ ਮੋਗਾ ਵੱਲ ਜਾ ਰਹੀ ਸੀ ਤੇ ਦੋਵੇਂ ਕਾਰਾਂ ਜੋ ਸੀਗੀਆਂ ਉਹ ਮੋਗੇ ਤੋਂ ਕੋਟਕਪੂਰਾ ਵੱਲ ਆ ਰਹੀਆਂ ਸੀਗੀਆਂ ਤੇ ਮੋਗਾ ਦੇ ਕਸਬਾ ਪੰਜਗਰਾਈ ਖੁਰਦ ਦੇ ਵਿੱਚ ਹੀ ਇਹ ਹਾਦਸਾ ਵਾਪਰ ਗਿਆ। ਇੱਕ ਵਾਰ ਤਸਵੀਰਾਂ ਤੁਸੀਂ ਦੇਖੋ ਇਸ ਹਾਦਸੇ ਦੀਆਂ ਜੋ ਸਾਹਮਣੇ ਆਈਆਂ ਨੇ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ ਹੈ ਪੰਜਾਬ ਦੇ ਵਿੱਚ। ਦੱਸ ਦਈਏ, ਤੇਜ਼ ਰਫ਼ਤਾਰ ਬੱਸ ਜਿਸ ਨੇ ਦੋ ਕਾਰਾਂ ਨੂੰ ਟੱਕਰ ਮਾਰ ਦਿੱਤੀ ਔਰ ਇਸ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਤਸਵੀਰਾਂ ਇਸ ਵਕਤ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਦੇਖ ਸਕਦੇ ਹੋ ਕਿ ਇਸ ਹਾਦਸੇ ਤੋਂ ਬਾਅਦ ਜੋ ਇੱਕ ਕਾਰ ਹੈ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਇੰਜ ਕਹਿ ਸਕਦੇ ਹਾਂ ਕਿ ਇੱਕ ਕਾਰ ਖਤਮ ਹੋ ਗਈ ਹੈ, ਇੱਕ ਗੱਡੀ ਬੁਰੇ ਤਰੀਕੇ ਖਤਮ ਹੋ ਗਈ ਹੈ। ਦੱਸ ਦਈਏ ਕਿ ਤੇਜ਼ ਰਫ਼ਤਾਰ ਬੱਸ ਸੀ ਜਿਸ ਨੇ ਦੋ ਗੱਡੀਆਂ ਨੂੰ ਟੱਕਰ ਮਾਰ ਦਿੱਤੀ ਹੈ। ਇਹ ਹਾਦਸਾ ਕਿੱਥੇ ਹੋਇਆ ਹੈ, ਇਹ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਮੋਗਾ ਦੇ ਵਿੱਚ ਇਹ ਹਾਦਸਾ ਹੋਇਆ। ਦਰਅਸਲ ਮੋਗਾ ਦੇ ਕਸਬਾ ਪੰਜਗਰਾਈ ਖੁਰਦ ਦੇ ਵਿੱਚ ਇਹ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਜੋ ਲੋਕ ਸਵਾਰ ਸੀ ਉਹ ਬੇਹੱਦ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਕੋਟਕਪੂਰਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ, ਜੋ ਜਾਣਕਾਰੀ ਮਿਲੀ ਹੈ ਹੁਣ ਤੱਕ ਉਸ ਦੇ ਮੁਤਾਬਕ ਰੋਡਵੇਜ਼ ਦੀ ਬੱਸ ਸੀ ਜੋ ਕਿ ਕੋਟਕਪੂਰਾ ਤੋਂ ਚੱਲ ਕੇ ਮੋਗਾ ਵੱਲ ਜਾ ਰਹੀ ਸੀ ਤੇ ਦੋਨੋਂ ਕਾਰਾਂ ਜੋ ਸੀ ਉਹ ਮੋਗੇ ਤੋਂ ਕੋਟਕਪੂਰਾ ਵੱਲ ਜਾ ਰਹੀਆਂ ਸੀ। ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਹੋ ਗਿਆ। ਬੱਸ ਦੀ ਤੇ ਦੋਹਾਂ ਕਾਰਾਂ ਦੀ ਆਮੋ ਸਾਹਮਣੇ ਟੱਕਰ ਹੋਈ ਹੈ। ਹੁਣ ਕਿਸ ਤਰੀਕੇ ਇਹ ਟੱਕਰ ਹੋਈ ਹੈ, ਇਸ ਦੇ ਬਾਰੇ ਫਿਲਹਾਲ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਦੱਸ ਦਈਏ ਕਿ ਆਮੋ ਸਾਹਮਣੇ ਇਹ ਟੱਕਰ ਹੋਈ ਹੈ ਤੇ ਪੰਜਾਬ ਰੋਡਵੇਜ਼ ਦੀ ਬੱਸ ਸੀ ਤੇ ਗੱਡੀਆਂ ਸੀ, ਗੱਡੀਆਂ ਦੇ ਵਿੱਚ ਲੋਕ ਸਵਾਰ ਹੋ ਕੇ ਜਾ ਰਹੇ ਸੀ ਔਰ ਕਾਰ ਸਵਾਰਾਂ ਨੂੰ ਬੁਰੇ ਤਰੀਕੇ ਸੱਟਾਂ ਲੱਗੀਆਂ ਨੇ। ਹੁਣ ਤੱਕ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ, ਜੋ ਕਿ ਫਿਲਹਾਲ ਗਨੀਮਤ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਇਸ ਹਾਦਸੇ ਦੇ ਵਿੱਚ। ਪਰ ਜਿਸ ਤਰੀਕੇ ਤਸਵੀਰਾਂ ਸਾਹਮਣੇ ਆਈਆਂ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੇ ਭਿਆਨਕ ਤਰੀਕੇ ਦੇ ਨਾਲ ਇਹ ਟੱਕਰ ਹੋਈ ਹੈ, ਕਿਉਂਕਿ ਗੱਡੀ ਤੁਸੀਂ ਦੇਖ ਸਕਦੇ ਹੋ, ਗੱਡੀ ਦਾ ਸਭ ਕੁਝ ਖਤਮ ਹੋ ਗਿਆ ਹੈ। ਬੁਰੇ ਤਰੀਕੇ ਇਹ ਗੱਡੀ ਨੁਕਸਾਨੀ ਗਈ ਹੈ, ਗੱਡੀ ਦਾ ਕੱਖ ਵੀ ਨਹੀਂ ਰਿਹਾ। ਕੀ ਹਾਲਾਤ ਇਸ ਗੱਡੀ ਦੇ ਵਿੱਚ ਬੈਠੇ ਲੋਕਾਂ ਦੇ ਹੋਏ ਹੋਣੇ? ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਜ਼ਾਹਿਰ ਜਿਹੀ ਗੱਲ ਹੈ, ਜਿਸ ਤਰੀਕੇ ਇਹ ਹਾਦਸਾ ਹੋਇਆ, ਜਿਸ ਤਰੀਕੇ ਇਹ ਟੱਕਰ ਵੱਜੀ ਹੈ ਬੱਸ ਤੋਂ, ਬੁਰੇ ਤਰੀਕੇ ਦੇ ਨਾਲ ਸੱਟਾਂ ਗੱਡੀ ਦੇ ਵਿੱਚ ਬੈਠੇ ਲੋਕਾਂ ਨੂੰ ਲੱਗੀਆਂ ਹੋਣੀਆਂ। ਫਿਲਹਾਲ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਪੁਲਿਸ ਨੇ ਤੇ ਅਗਲੀ ਕਾਰਵਾਈ ਜੋ ਹੈ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਦੱਸ ਦਈਏ ਕਿ ਜੋ ਬੱਸ ਹੈ ਪੰਜਾਬ ਰੋਡਵੇਜ਼ ਦੀ, ਉਹ ਕੋਟਕਪੂਰਾ ਤੋਂ ਮੋਗਾ ਵੱਲ ਜਾ ਰਹੀ ਸੀ ਤੇ ਦੋਵੇਂ ਕਾਰਾਂ ਜੋ ਸੀਗੀਆਂ ਉਹ ਮੋਗੇ ਤੋਂ ਕੋਟਕਪੂਰਾ ਵੱਲ ਆ ਰਹੀਆਂ ਸੀਗੀਆਂ ਤੇ ਮੋਗਾ ਦੇ ਕਸਬਾ ਪੰਜਗਰਾਈ ਖੁਰਦ ਦੇ ਵਿੱਚ ਹੀ ਇਹ ਹਾਦਸਾ ਵਾਪਰ ਗਿਆ। ਇੱਕ ਵਾਰ ਤਸਵੀਰਾਂ ਤੁਸੀਂ ਦੇਖੋ ਇਸ ਹਾਦਸੇ ਦੀਆਂ ਜੋ ਸਾਹਮਣੇ ਆਈਆਂ ਨੇ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ ਹੈ ਪੰਜਾਬ ਦੇ ਵਿੱਚ। ਦੱਸ ਦਈਏ, ਤੇਜ਼ ਰਫ਼ਤਾਰ ਬੱਸ ਜਿਸ ਨੇ ਦੋ ਕਾਰਾਂ ਨੂੰ ਟੱਕਰ ਮਾਰ ਦਿੱਤੀ ਔਰ ਇਸ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਤਸਵੀਰਾਂ ਇਸ ਵਕਤ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਦੇਖ ਸਕਦੇ ਹੋ ਕਿ ਇਸ ਹਾਦਸੇ ਤੋਂ ਬਾਅਦ ਜੋ ਇੱਕ ਕਾਰ ਹੈ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਇੰਜ ਕਹਿ ਸਕਦੇ ਹਾਂ ਕਿ ਇੱਕ ਕਾਰ ਖਤਮ ਹੋ ਗਈ ਹੈ, ਇਹ ਗੱਡੀ ਬੁਰੇ ਤਰੀਕੇ ਖਤਮ ਹੋ ਗਈ ਹੈ। ਦੱਸ ਦਈਏ ਕਿ ਤੇਜ਼ ਰਫ਼ਤਾਰ ਬੱਸ ਸੀ ਜਿਸ ਨੇ ਦੋ ਗੱਡੀਆਂ ਨੂੰ ਟੱਕਰ ਮਾਰ ਦਿੱਤੀ ਹੈ। ਇਹ ਹਾਦਸਾ ਕਿੱਥੇ ਹੋਇਆ ਹੈ, ਇਹ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਮੋਗਾ ਦੇ ਵਿੱਚ ਇਹ ਹਾਦਸਾ ਹੋਇਆ। ਦਰਅਸਲ ਮੋਗਾ ਦੇ ਕਸਬਾ ਪੰਜਗਰਾਈ ਖੁਰਦ ਦੇ ਵਿੱਚ ਇਹ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਜੋ ਲੋਕ ਸਵਾਰ ਸੀ ਉਹ ਬੇਹੱਦ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਕੋਟਕਪੂਰਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ, ਜੋ ਜਾਣਕਾਰੀ ਮਿਲੀ ਹੈ ਹੁਣ ਤੱਕ ਉਸ ਦੇ ਮੁਤਾਬਕ ਰੋਡਵੇਜ਼ ਦੀ ਬੱਸ ਸੀ ਜੋ ਕਿ ਕੋਟਕਪੂਰਾ ਤੋਂ ਚੱਲ ਕੇ ਮੋਗਾ ਵੱਲ ਜਾ ਰਹੀ ਸੀ ਤੇ ਦੋਨੋਂ ਕਾਰਾਂ ਜੋ ਸੀ ਉਹ ਮੋਗੇ ਤੋਂ ਕੋਟਕਪੂਰਾ ਵੱਲ ਜਾ ਰਹੀਆਂ ਸੀ। ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਹੋ ਗਿਆ। ਬੱਸ ਦੀ ਤੇ ਦੋਹਾਂ ਕਾਰਾਂ ਦੀ ਆਮੋ ਸਾਹਮਣੇ ਟੱਕਰ ਹੋਈ ਹੈ। ਹੁਣ ਕਿਸ ਤਰੀਕੇ ਇਹ ਟੱਕਰ ਹੋਈ ਹੈ, ਇਸ ਦੇ ਬਾਰੇ ਫਿਲਹਾਲ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਦੱਸ ਦਈਏ ਕਿ ਆਮੋ ਸਾਹਮਣੇ ਇਹ ਟੱਕਰ ਹੋਈ ਹੈ ਤੇ ਪੰਜਾਬ ਰੋਡਵੇਜ਼ ਦੀ ਬੱਸ ਸੀ ਤੇ ਗੱਡੀਆਂ ਸੀ, ਗੱਡੀਆਂ ਦੇ ਵਿੱਚ ਲੋਕ ਸਵਾਰ ਹੋ ਕੇ ਜਾ ਰਹੇ ਸੀ ਔਰ ਕਾਰ ਸਵਾਰਾਂ ਨੂੰ ਬੁਰੇ ਤਰੀਕੇ ਸੱਟਾਂ ਲੱਗੀਆਂ ਨੇ। ਹੁਣ ਤੱਕ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ, ਜੋ ਕਿ ਫਿਲਹਾਲ ਗਨੀਮਤ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਇਸ ਹਾਦਸੇ ਦੇ ਵਿੱਚ। ਪਰ ਜਿਸ ਤਰੀਕੇ ਤਸਵੀਰਾਂ ਸਾਹਮਣੇ ਆਈਆਂ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੇ ਭਿਆਨਕ ਤਰੀਕੇ ਦੇ ਨਾਲ ਇਹ ਟੱਕਰ ਹੋਈ ਹੈ, ਕਿਉਂਕਿ ਗੱਡੀ ਤੁਸੀਂ ਦੇਖ ਸਕਦੇ ਹੋ, ਗੱਡੀ ਦਾ ਸਭ ਕੁਝ ਖਤਮ ਹੋ ਗਿਆ ਹੈ। ਬੁਰੇ ਤਰੀਕੇ ਇਹ ਗੱਡੀ ਨੁਕਸਾਨੀ ਗਈ ਹੈ, ਗੱਡੀ ਦਾ ਕੱਖ ਵੀ ਨਹੀਂ ਰਿਹਾ। ਕੀ ਹਾਲਾਤ ਇਸ ਗੱਡੀ ਦੇ ਵਿੱਚ ਬੈਠੇ ਲੋਕਾਂ ਦੇ ਹੋਏ ਹੋਣੇ? ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਜ਼ਾਹਿਰ ਜਿਹੀ ਗੱਲ ਹੈ, ਜਿਸ ਤਰੀਕੇ ਇਹ ਹਾਦਸਾ ਹੋਇਆ, ਜਿਸ ਤਰੀਕੇ ਇਹ ਟੱਕਰ ਵੱਜੀ ਹੈ ਬੱਸ ਤੋਂ, ਬੁਰੇ ਤਰੀਕੇ ਦੇ ਨਾਲ ਸੱਟਾਂ ਗੱਡੀ ਦੇ ਵਿੱਚ ਬੈਠੇ ਲੋਕਾਂ ਨੂੰ ਲੱਗੀਆਂ ਹੋਣੀਆਂ। ਫਿਲਹਾਲ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਪੁਲਿਸ ਨੇ ਤੇ ਅਗਲੀ ਕਾਰਵਾਈ ਜੋ ਹੈ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਦੱਸ ਦਈਏ ਕਿ ਜੋ ਬੱਸ ਹੈ ਪੰਜਾਬ ਰੋਡਵੇਜ਼ ਦੀ, ਉਹ ਕੋਟਕਪੂਰਾ ਤੋਂ ਮੋਗਾ ਵੱਲ ਜਾ ਰਹੀ ਸੀ ਤੇ ਦੋਵੇਂ ਕਾਰਾਂ ਜੋ ਸੀਗੀਆਂ ਉਹ ਮੋਗੇ ਤੋਂ ਕੋਟਕਪੂਰਾ ਵੱਲ ਆ ਰਹੀਆਂ ਸੀਗੀਆਂ ਤੇ ਮੋਗਾ ਦੇ ਕਸਬਾ ਪੰਜਗਰਾਈ ਖੁਰਦ ਦੇ ਵਿੱਚ ਹੀ ਇਹ ਹਾਦਸਾ ਵਾਪਰ ਗਿਆ। ਇੱਕ ਵਾਰ ਤਸਵੀਰਾਂ ਤੁਸੀਂ ਦੇਖੋ ਇਸ ਹਾਦਸੇ ਦੀਆਂ ਜੋ ਸਾਹਮਣੇ ਆਈਆਂ ਨੇ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ ਹੈ ਪੰਜਾਬ ਦੇ ਵਿੱਚ। ਦੱਸ ਦਈਏ, ਤੇਜ਼ ਰਫ਼ਤਾਰ ਬੱਸ ਜਿਸ ਨੇ ਦੋ ਕਾਰਾਂ ਨੂੰ ਟੱਕਰ ਮਾਰ ਦਿੱਤੀ ਔਰ ਇਸ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਤਸਵੀਰਾਂ ਇਸ ਵਕਤ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਦੇਖ ਸਕਦੇ ਹੋ ਕਿ ਇਸ ਹਾਦਸੇ ਤੋਂ ਬਾਅਦ ਜੋ ਇੱਕ ਕਾਰ ਹੈ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਇੰਜ ਕਹਿ ਸਕਦੇ ਹਾਂ ਕਿ ਇੱਕ ਕਾਰ ਖਤਮ ਹੋ ਗਈ ਹੈ, ਇਹ ਗੱਡੀ ਬੁਰੇ ਤਰੀਕੇ ਖਤਮ ਹੋ ਗਈ ਹੈ। ਦੱਸ ਦਈਏ ਕਿ ਤੇਜ਼ ਰਫ਼ਤਾਰ ਬੱਸ ਸੀ ਜਿਸ ਨੇ ਦੋ ਗੱਡੀਆਂ ਨੂੰ ਟੱਕਰ ਮਾਰ ਦਿੱਤੀ ਹੈ। ਇਹ ਹਾਦਸਾ ਕਿੱਥੇ ਹੋਇਆ ਹੈ, ਇਹ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਮੋਗਾ ਦੇ ਵਿੱਚ ਇਹ ਹਾਦਸਾ ਹੋਇਆ। ਦਰਅਸਲ ਮੋਗਾ ਦੇ ਕਸਬਾ ਪੰਜਗਰਾਈ ਖੁਰਦ ਦੇ ਵਿੱਚ ਇਹ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਜੋ ਲੋਕ ਸਵਾਰ ਸੀ ਉਹ ਬੇਹੱਦ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਕੋਟਕਪੂਰਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ, ਜੋ ਜਾਣਕਾਰੀ ਮਿਲੀ ਹੈ ਹੁਣ ਤੱਕ ਉਸ ਦੇ ਮੁਤਾਬਕ ਰੋਡਵੇਜ਼ ਦੀ ਬੱਸ ਸੀ ਜੋ ਕਿ ਕੋਟਕਪੂਰਾ ਤੋਂ ਚੱਲ ਕੇ ਮੋਗਾ ਵੱਲ ਜਾ ਰਹੀ ਸੀ ਤੇ ਦੋਨੋਂ ਕਾਰਾਂ ਜੋ ਸੀ ਉਹ ਮੋਗੇ ਤੋਂ ਕੋਟਕਪੂਰਾ ਵੱਲ ਜਾ ਰਹੀਆਂ ਸੀ। ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਹੋ ਗਿਆ। ਬੱਸ ਦੀ ਤੇ ਦੋਹਾਂ ਕਾਰਾਂ ਦੀ ਆਮੋ ਸਾਹਮਣੇ ਟੱਕਰ ਹੋਈ ਹੈ। ਹੁਣ ਕਿਸ ਤਰੀਕੇ ਇਹ ਟੱਕਰ ਹੋਈ ਹੈ, ਇਸ ਦੇ ਬਾਰੇ ਫਿਲਹਾਲ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਦੱਸ ਦਈਏ ਕਿ ਆਮੋ ਸਾਹਮਣੇ ਇਹ ਟੱਕਰ ਹੋਈ ਹੈ ਤੇ ਪੰਜਾਬ ਰੋਡਵੇਜ਼ ਦੀ ਬੱਸ ਸੀ ਤੇ ਗੱਡੀਆਂ ਸੀ, ਗੱਡੀਆਂ ਦੇ ਵਿੱਚ ਲੋਕ ਸਵਾਰ ਹੋ ਕੇ ਜਾ ਰਹੇ ਸੀ ਔਰ ਕਾਰ ਸਵਾਰਾਂ ਨੂੰ ਬੁਰੇ ਤਰੀਕੇ ਸੱਟਾਂ ਲੱਗੀਆਂ ਨੇ। ਹੁਣ ਤੱਕ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ, ਜੋ ਕਿ ਫਿਲਹਾਲ ਗਨੀਮਤ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਇਸ ਹਾਦਸੇ ਦੇ ਵਿੱਚ। ਪਰ ਜਿਸ ਤਰੀਕੇ ਤਸਵੀਰਾਂ ਸਾਹਮਣੇ ਆਈਆਂ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੇ ਭਿਆਨਕ ਤਰੀਕੇ ਦੇ ਨਾਲ ਇਹ ਟੱਕਰ ਹੋਈ ਹੈ, ਕਿਉਂਕਿ ਗੱਡੀ ਤੁਸੀਂ ਦੇਖ ਸਕਦੇ ਹੋ, ਗੱਡੀ ਦਾ ਸਭ ਕੁਝ ਖਤਮ ਹੋ ਗਿਆ ਹੈ। ਬੁਰੇ ਤਰੀਕੇ ਇਹ ਗੱਡੀ ਨੁਕਸਾਨੀ ਗਈ ਹੈ, ਗੱਡੀ ਦਾ ਕੱਖ ਵੀ ਨਹੀਂ ਰਿਹਾ। ਕੀ ਹਾਲਾਤ ਇਸ ਗੱਡੀ ਦੇ ਵਿੱਚ ਬੈਠੇ ਲੋਕਾਂ ਦੇ ਹੋਏ ਹੋਣੇ? ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਜ਼ਾਹਿਰ ਜਿਹੀ ਗੱਲ ਹੈ, ਜਿਸ ਤਰੀਕੇ ਇਹ ਹਾਦਸਾ ਹੋਇਆ, ਜਿਸ ਤਰੀਕੇ ਇਹ ਟੱਕਰ ਵੱਜੀ ਹੈ ਬੱਸ ਤੋਂ, ਬੁਰੇ ਤਰੀਕੇ ਦੇ ਨਾਲ ਸੱਟਾਂ ਗੱਡੀ ਦੇ ਵਿੱਚ ਬੈਠੇ ਲੋਕਾਂ ਨੂੰ ਲੱਗੀਆਂ ਹੋਣੀਆਂ। ਫਿਲਹਾਲ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਪੁਲਿਸ ਨੇ ਤੇ ਅਗਲੀ ਕਾਰਵਾਈ ਜੋ ਹੈ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਦੱਸ ਦਈਏ ਕਿ ਜੋ ਬੱਸ ਹੈ ਪੰਜਾਬ ਰੋਡਵੇਜ਼ ਦੀ, ਉਹ ਕੋਟਕਪੂਰਾ ਤੋਂ ਮੋਗਾ ਵੱਲ ਜਾ ਰਹੀ ਸੀ ਤੇ ਦੋਵੇਂ ਕਾਰਾਂ ਜੋ ਸੀਗੀਆਂ ਉਹ ਮੋਗੇ ਤੋਂ ਕੋਟਕਪੂਰਾ ਵੱਲ ਆ ਰਹੀਆਂ ਸੀਗੀਆਂ ਤੇ ਮੋਗਾ ਦੇ ਕਸਬਾ ਪੰਜਗਰਾਈ ਖੁਰਦ ਦੇ ਵਿੱਚ ਹੀ ਇਹ ਹਾਦਸਾ ਵਾਪਰ ਗਿਆ। ਇੱਕ ਵਾਰ ਤਸਵੀਰਾਂ ਤੁਸੀਂ ਦੇਖੋ ਇਸ ਹਾਦਸੇ ਦੀਆਂ ਜੋ ਸਾਹਮਣੇ ਆਈਆਂ ਨੇ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਭਿਆਨਕ।